ਸੀਮੈਂਟ ਫੈਕਟਰੀ ਲੱਗ ਰਹੀ ਹੈ, ਕਿਉਂ ਵਿਰੋਧ ਕਰ ਰਹੇ ਆ ਤੇ ਕਿਸ ਸਟੇਜ ਤੇ ਹੁਣ ਵਿਰੋਧ ਚੱਲ ਰਿਹਾ ਤੁਹਾਡਾ?
ਸੀਮੈਂਟ ਫੈਕਟਰੀ ਜੀ ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ, ਜੇ ਐਸ ਡਬਲਯੂ ਨਾਂ ਦੀ ਇੱਕ ਜਿੰਦਲ ਕੰਪਨੀ ਹੈ, ਉਹ ਸਾਡੇ ਪਿੰਡ ਦੇ ਨਾਲ ਸਿਰਫ ਦੋ ਸੌ ਕਿਲੋਮੀਟਰ ਦੀ ਦੂਰੀ ਤੇ ਲਾ ਰਹੇ ਨੇ। ਦੋ ਸੌ ਮੀਟਰ ਦੀ ਦੂਰੀ, ਦੋ ਸੌ ਦੋ ਸੌ ਮੀਟਰ ਦੀ ਦੂਰੀ ਤੇ, ਕਿਉਂਕਿ ਪਬਲਿਕ ਹੀਅਰਿੰਗ ਹੋਈ ਹੈ ਜੀ। ਪਬਲਿਕ ਹੀਅਰਿੰਗ ਹੋਈ ਦੇ ਬਾਵਜੂਦ ਵੀ ਬਕਾਇਦਾ ਮਤਲਬ ਅਸੀਂ ਪੰਜ ਸੱਤ ਪਿੰਡਾਂ ਦੇ ਲੋਕ, ਲਵੇ ਲਵੇ ਦੇ ਪਿੰਡਾਂ ਦੇ ਦਸ ਪਿੰਡਾਂ ਦੇ ਲੋਕ ਜਿਹੜੇ ਇਕੱਠੇ ਹੋਏ ਹੈ, ਉੱਥੇ ਇਕੱਠੇ ਹੋ ਕੇ ਮਤਲਬ ਪਬਲਿਕ ਹੀਅਰਿੰਗ ਹੋਈ, ਇੱਕ ਵੀ ਵੋਟ ਮਤਲਬ ਕੰਪਨੀ ਦੇ ਹੱਕ 'ਚ ਨਹੀਂ ਪਈ। ਸਾਰੇ ਲੋਕਾਂ ਨੇ ਬਕਾਇਦਾ ਹੱਥ ਖੜੇ ਕਰੇ ਵੀ ਫੈਕਟਰੀ ਹੈ ਜਿਹੜੀ ਇਹ ਲੱਗਣੀ ਨਹੀਂ ਚਾਹੀਦੀ, ਕਿਉਂਕਿ ਅਸੀਂ ਗੁਰੂ ਘਰਾਂ ਦੇ ਮਤੇ ਪਵਾਏ, ਚਾਲੀ ਮਤੇ ਅਸੀਂ ਗੁਰੂ ਘਰਾਂ ਦੇ ਪਵਾਏ, ਚਾਲੀ ਮਤੇ ਅਸੀਂ ਪੰਚਾਇਤਾਂ ਦੇ ਪਵਾਏ ਹੈ। ਇੱਕ ਗੁਰੂ ਘਰ ਹੈ, ਮਤਲਬ ਇਤਿਹਾਸਕ ਹੈ ਗੁਰਦੁਆਰਾ ਮਠਾਈਸਰ ਸਾਹਿਬ, ਉੱਥੇ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਨੇ। ਕਿਉਂਕਿ ਉਹ ਜਿਹੜੀ ਗੁਰੂ ਘਰ ਦੀ ਦੂਰੀ ਹੈ ਤਿੰਨ ਸੌ ਮੀਟਰ ਦੀ ਹੈ ਸਿਰਫ ਉਹ ਜ਼ਮੀਨ ਤੋਂ। ਤਖਤ ਸ੍ਰੀ ਦ- ਦਮਦਮਾ ਸਾਹਿਬ ਦਾ ਸੀ ਮਤਲਬ ਉਹ ਪਵਾਇਆ, ਮਤਾ ਪਵਾਇਆ। ਸਾਡੇ ਨਾਲ ਮਤਲਬ ਇੱਕ ਥਰਮਲ ਪਲਾਂਟ ਲੱਗਿਆ ਹੋਇਆ, ਇੱਕ ਕਿਲੋਮੀਟਰ ਦੀ ਦੂਰੀ ਤੇ ਲੱਗਿਆ ਹੋਇਆ ਹੈ। ਇੱਕ ਪ੍ਰੋਜੈਕਟ ਲੱਗ ਰਿਹਾ ਹੈਗਾ ਗੈਸ ਫੈਕਟਰੀ ਉਹਦੇ ਨਾਲ, ਉਹਦਾ ਕੰਮ ਚੱਲੀ ਜਾਂਦਾ, ਸ਼ੁਰੂ ਹੋ ਰਹੀ ਹੈ ਉਹ। ਤੇ ਇੱਕ ਉਰਲੇ ਉਰਲੇ ਪਾਸੇ ਗੁੱਲਾ ਫੈਕਟਰੀ ਲੱਗੀ ਹੋਈ ਹੈ, ਉਹਦੀ ਬਦਬੂ ਹੈ ਜਿਹੜੀ ਸਾਡੇ ਘਰਾਂ ਤੱਕ ਆਉਂਦੀ ਹੈ। ਜਿਹੜਾ ਥਰਮਲ ਪਲਾਂਟ ਹੈ ਉਹਦੇ ਅਸੀਂ ਸਤਾਏ ਹੋਏ ਹੈ, ਉਹਦੀ ਮਤਲਬ ਮਾਰ ਨਾਲ ਸਾਡੇ ਨੌਜਵਾਨਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ, ਕਾਲਾ ਪੀਲੀਆ ਤੇ ਮੰਨ ਲਓ ਵੀ ਸਾਹ ਦਮਾਂ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਹੈ। ਇਸ ਕਰਕੇ ਅਸੀਂ ਪਹਿਲਾਂ ਹੀ ਫੈਕਟਰੀਆਂ ਦੇ ਸਤਾਏ ਹੋਏ ਹਾਂ। ਦੋ ਸੌ ਮੀਟਰ ਦੀ ਸਿਰਫ ਸਾਡੇ ਪਿੰਡ ਦੀ ਦੂਰੀ ਹੈ ਜਿਹੜੀ ਲਾ ਰਹੇ ਨੇ, ਕਿਉਂਕਿ ਜੇ ਇਹ ਫੈਕਟਰੀ ਲੱਗਦੀ ਹੈ ਤਾਂ ਹੋਰ ਫੈਕਟਰੀਆਂ ਵੀ ਧੜਾ ਧੜ ਲੱਗਣਗੀਆਂ। ਫੈਕਟਰੀਆਂ ਸਾਡੇ ਲਵੇ ਪਹਿਲਾਂ ਹੀ ਤਿੰਨ ਚਾਰ ਹੋ ਗਈਆਂ। ਇਸ ਕਰਕੇ ਸਰਕਾਰ ਨੂੰ ਅਸੀਂ ਬੇਨਤੀ ਹੈ ਸਾਡੀ, ਬੇਨਤੀ ਕਰ ਰਹੇ ਹਾਂ ਹੁਣ ਤਾਂ, ਕਿਉਂਕਿ ਅਸੀਂ ਚੋਣਾਂ ਦਾ ਬਾਈਕਾਟ ਕਰਿਆ, ਕੋਈ ਸਾਡੀ ਮਜਬੂਰੀ ਬਸ ਚੋਣਾਂ ਦਾ ਬਾਈਕਾਟ ਕਰਿਆ ਸੀ, ਕੋਈ ਸਾਡਾ ਜੀ ਨਹੀਂ ਸੀ ਕਰਦਾ। ਕਿਉਂਕਿ ਸਰਕਾਰ ਨੂੰ ਬੇਨਤੀ ਹੈ ਸਾਡੀ ਵੀ ਐਨਓਸੀ ਹੈ ਜਿਹੜੀ ਇਹਨੂੰ ਨਾ ਰੱਦ ਕਰੇ, ਮਤਲਬ ਦੇਵੇ, ਐਨਓਸੀ ਨਾ ਦਿੱਤੀ ਜਾਵੇ। ਸਰਕਾਰ ਨੂੰ ਬੇਨਤੀ ਹੈ, ਸੀਐਮ ਸਾਹਿਬ ਨੂੰ ਸਾਡੇ ਪੰਜਾਬ ਦੇ ਨੂੰ। ਤੇ ਦੂਸਰੀ ਬੇਨਤੀ ਇਹ ਹੈ ਵੀ ਇਹਨੂੰ ਫੈਕਟਰੀ ਨੂੰ ਤੁਰੰਤ ਰੱਦ ਕਰੋ। ਸਾਡੇ ਸੀਐਮ ਸਾਹਿਬ ਨੂੰ ਬੇਨਤੀ ਹੈ ਸਾਡੀ ਵੀ ਫੈਕਟਰੀ ਨੂੰ ਤੁਰੰਤ ਬੰਦ ਹੋਣਾ ਚਾਹੀਦਾ ਹੈ, ਕਿਉਂਕਿ ਜੇ ਇਹ ਫੈਕਟਰੀ ਲੱਗ ਗਈ ਤਾਂ ਸਾਡੇ ਪਿੰਡ ਨੂੰ ਬਕਾਇਦਾ ਇੱਥੋਂ ਉੱਠ ਕੇ ਜਾਣਾ ਪਊਗਾ। ਦੂਰੀ ਹੈ ਜਿਹੜੀ ਬਹੁਤ ਨੇੜੇ ਆ ਸਾਡੇ ਪਿੰਡ ਦੀ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਫੈਕਟਰੀ ਇਹ ਨਾ ਲਾਈ ਜਾਵੇ, ਇਹਨੂੰ ਤੁਰੰਤ ਰੱਦ ਕ- ਕੀਤਾ ਜਾਵੇ।
ਕੀ ਕਹਿੰਦੇ ਆ ਫੈਕਟਰੀ ਵਾਲੇ ਜਦੋਂ ਤੁਸੀਂ ਰੋਸ ਦਿਖਾਉਂਦੇ ਹੋ ਤਾਂ ਕੋਈ ਉਹਨਾਂ ਨੇ ਜਵਾਬ ਦਿੱਤਾ ਇਸ ਗੱਲ ਦਾ?
ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਹਾਲੇ ਤੱਕ। ਅਸੀਂ ਮੰਨ ਲਓ ਵੀ ਪ੍ਰਦੂਸ਼ਣ ਬੋਰਡ ਪਟਿਆਲਾ 'ਚ ਵੀ ਗਏ ਤੇ ਚੰਡੀਗੜ੍ਹ ਵੀ ਗਏ ਅਸੀਂ ਸੀਆ ਦਫ਼ਤਰ 'ਚ, ਉਹਨਾਂ ਨੇ ਸਾਨੂੰ ਇੱਕ ਚਿੱਠੀ ਦੇ ਕੇ ਉਹਨਾਂ ਨੇ ਵੀ ਕੋਈ ਜਵਾਬ ਸਵਾਲ ਦਿੱਤਾ ਨਹੀਂ ਹਾਲੇ। ਪ੍ਰਦੂਸ਼ਣ ਬੋਰਡ, ਸਾਰੇ ਪ੍ਰਦੂਸ਼ਣ ਬੋਰਡਾਂ ਜਾਏ, ਬਠਿੰਡੇ ਵੀ ਜਾ ਕੇ ਆਏ ਹੈਗੇ, ਕਿਸੇ ਨੇ ਪ੍ਰਦੂਸ਼ਣ ਬੋਰਡ ਵਾਲੇ ਸਾਨੂੰ ਜਵਾਬ ਕੋਈ ਜਵਾਬ ਨਹੀਂ ਦਿੱਤਾ ਹੈਗਾ। ਸਾਰੇ ਤੱਕ ਪਹੁੰਚ ਕਰੀ ਅਸੀਂ। ਸਾਡੇ ਐਮਐਲਏ, ਮੌਜੂਦਾ ਐਮਐਲਏ ਹੈ ਗੁਰਪ੍ਰੀਤ ਬਰਨਾਲੀ ਜੀ ਹੈ ਜੀ, ਤੇ ਮੌਜੂਦਾ ਐਮ- ਅ, ਸਾਬਕਾ ਐਮਐਲਏ ਹੈ ਮੋਫਰ ਸਾਹਿਬ ਨੇ ਕਾਂਗਰਸ ਪਾਰਟੀ ਦੇ, ਤੇ ਮ, ਆਪਣੇ ਸਾਬਕਾ ਐਮਐਲਏ ਨੇ ਦਰਾਜ ਸਿੰਘ ਭੂੰਦੜ ਅਕਾਲੀ ਦਲ ਦੇ।
ਉਹਨਾਂ ਤਿੰਨੇ ਐਮਐਲਏਆਂ ਤੱਕ ਅਸੀਂ ਪਹੁੰਚ ਕਰੀਏ, ਸਾਬਕਾ ਤੱਕ ਵੀ, ਮੌਜੂਦਾ ਤੱਕ ਵੀ। ਉਹਨਾਂ ਨੇ ਵੀ ਸਾਨੂੰ ਕੋਈ ਮਤਲਬ ਸਾਡੀ ਕੋਈ ਸੁਣਵਾਈ ਨਹੀਂ ਸੁਣੀ। ਇਸ ਕਰਕੇ ਸਾਡੀ ਬੇਨਤੀ ਹੈ ਸਰਕਾਰ ਨੂੰ, ਜੇ ਸਰਕਾਰ ਮਤਲਬ ਇਹਨੂੰ ਫੈਕਟਰੀ ਨੂੰ ਨਾ ਰੱਦ ਕੀਤਾ ਤਾਂ ਅਸੀਂ ਫਿਰ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਆਉਣੀਆਂ ਨੇ, ਫਿਰ ਉਹਦੇ ਵਿੱਚ ਵੀ ਅਸੀਂ ਪ੍ਰਚਾਰ ਕਰਾਂਗੇ ਜੱਜ ਕੇ। ਪਰ ਸਾਡੀ ਬੇਨਤੀ ਹੈ ਸਾਡੇ ਸੀਐਮ ਸਾਹਿਬ ਨੂੰ ਵੀ, ਕਿਉਂਕਿ ਅਸੀਂ ਵੋਟਾਂ ਅਸੀਂ ਪਾਈਆਂ ਨੇ ਆਮ ਪਾਰਟੀ ਨੂੰ, ਅਸੀਂ ਵੋਟਾਂ ਅਸੀਂ ਪਾਈਆਂ ਨੇ, ਪਰ ਫੈਕਟਰੀ ਨੂੰ ਰੱਦ ਕਰੀ। ਲਾਲ ਕੈਟਾਗਰੀ ਦੀਆਂ ਫੈਕਟਰੀਆਂ ਜਿਹੜੇ ਪੰਜਾਬ 'ਚ ਕਿਉਂ ਲਾ ਰਹੇ ਹੈ? ਹੋਰ ਕੋਈ ਕਾਲਜ ਵਗੈਰਾ ਬਣਾ ਲੈਣ ਉੱਥੋਂ ਉਸ ਜ਼ਮੀਨ 'ਚ, ਅਸੀਂ ਜਮਾ ਨਹੀਂ ਕੁਛ ਕਹਿੰਦੇ ਹੈਗੇ। ਫੈਕਟਰੀ ਦਾ ਅਸੀਂ ਤਾਂ ਵਿਰੋਧ ਕਰ ਰਹੇ ਹਾਂ, ਸਾਨੂੰ ਪਤਾ ਇਹ ਮਾਰਨ ਵਾਲੀ ਫੈਕਟਰੀ ਹੈ। ਇਸ ਕਰਕੇ ਬੇਨਤੀ ਹੈ ਵੀ ਇਹਨੂੰ ਤੁਰੰਤ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਸਾਡੇ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਫੈਕਟਰੀ ਨੂੰ ਤੁਰੰਤ ਰੱਦ ਕੀਤਾ ਜਾਵੇ,
ਉਧਰ ਜਾਓ, ਫੋਟੋ ਹੋ ਗਈ।
ਨਾ ਦਿੱਤੀ ਜਾਵੇ। ਆਹੀ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।